ਆਹ ਸੀ ਜੀ ਆਪਾਂ ਉਹ ਵਾਲੀ ਜਰਾਬ ਸਿਲਾਈ ਕਰ ਲਈ ਐਵੇਂ। ਇਹ ਗੂਠੇ ਵਾਲੀ ਨਹੀਂ ਹੈਗੀ ਹੈ ਜੀ, ਇਹ ਬਿਨ ਗੂਠੇ ਤੋਂ ਐਂ ਇਹਦੇ ਵਿੱਚ ਪੈਰ ਪਊਗਾ ਐਵੇਂ। ਫਰੰਟ ਤੋਂ ਇਹ ਐਵੇਂ ਆ ਤੇ ਇੱਧਰੋਂ ਇਹ ਐਵੇਂ ਆ ਇਸ ਤਰ੍ਹਾਂ। ਇੱਧਰੋਂ ਆਹ ਚੀਜ਼ ਤਲੀ ਵਾਲਾ ਪਾਸਾ ਜੀ ਇਹ, ਤੇ ਇਹ ਸਾਈਡਾਂ ਤੋਂ ਐਵੇਂ। ਇਹ ਬੂਟ ਟਾਈਪ ਹੈ ਜੀ, ਜਿਵੇਂ ਆਪਾਂ ਇਹਨੂੰ ਕਹਿ ਦਈਏ ਬੂਟ, ਉਸ ਟਾਈਪ ਹੈ ਜੀ ਇਹ। ਤੇ ਆਹ ਸੀ ਜੀ ਇੱਕ ਆਪਾਂ ਹਲੇ ਸਿਲਾਈ ਕਰਨੀ ਹੈ। ਇਹ ਐਵੇਂ ਬਣਦੀ ਹੈ ਜੀ। ਆਹ ਸੀ ਜੀ ਇਸ ਤਰ੍ਹਾਂ। ਵਾਹਿਗੁਰੂ। ਆਹ ਸੀ ਜੀ, ਇਸ ਤਰ੍ਹਾਂ ਬਣਦੀ ਹੈ ਐਵੇਂ। ਤੇ ਆਹ ਚੀਜ਼ ਇਹਨਾਂ ਨੂੰ ਐਂ ਬੁਣਨਾ ਪੈਂਦਾ ਐਵੇਂ। ਇਹ ਹਲੇ ਬੁਣੀ ਹੈ, ਇਹਨੂੰ ਆਪਾਂ ਹਲੇ ਸਿਲਾਈ ਕਰਨਾ ਹੈਗਾ। ਇਹ ਆਪਾਂ ਜਿਵੇਂ ਤੁਹਾਨੂੰ ਦਿਖਾਈ ਹੈ ਜੀ, ਇਹ ਆਪਾਂ ਸਿਲਾਈ ਕਰ ਲਈ ਇਸ ਤਰ੍ਹਾਂ। ਆਪਾਂ ਇਹ ਕਰੋਸ਼ੀਏ ਦੀ ਮਦਦ ਨਾਲ ਸਾਰੀ ਸਿਲਾਈ ਕੀਤੀ ਹੈ। ਇਹ ਸਿਲਾਈ ਐਵੇਂ ਹੁੰਦੀ ਹੈ ਜੀ, ਇਸ ਤਰ੍ਹਾਂ। ਪਹਿਲਾਂ ਇਹਨੂੰ ਐਂ ਸਿਉਣਾ ਜੀ, ਇੱਥੋਂ ਇਹ ਇਸ ਜਗ੍ਹਾ ਤੋਂ ਆਪਾਂ ਇਹਨੂੰ ਸਿਉਂ ਲਵਾਂਗੇ। ਫਿਰ ਇਹਨੂੰ ਇਸ ਤਰ੍ਹਾਂ ਜਿਹੜੀ ਆਹ ਵਾਲੀ ਥੱਲੇ ਪਾਸਾ ਬੁਣਿਆ ਸੀ, ਇਹਨੂੰ ਇਹਦੇ ਨਾਲ ਸਿਲਾਈ ਕਰਾਂਗੇ। ਫਿਰ ਇੱਧਰੋਂ ਆਹ ਚੀਜ਼ ਸਿਲਾਈ ਕਰ ਦਿਆਂਗੇ, ਇੱਧਰੋਂ ਇਹ ਚੀਜ਼ ਸਿਲਾਈ ਕਰ ਦਿਆਂਗੇ, ਤੇ ਇੱਥੋਂ ਆਏਂ ਅੱਧੀ ਅੱਧੀ ਆਹ ਵਾਲੀ ਚੀਜ਼ ਇੱਥੋਂ ਤੱਕ ਸਿਲਾਈ ਕਰ ਦਿਆਂਗੇ ਜੀ। ਦੋਨੇ ਸਾਈਡਾਂ ਤੋਂ, ਇੱਧਰੋਂ ਵੀ ਤੇ ਇਸ ਸਾਈਡ ਤੋਂ ਵੀ ਸਿਲਾਈ ਹੋ ਜੂਗੀ, ਤੇ ਇੱਧਰੋਂ ਇਹਦੇ ਨਾਲ ਹੋ ਜੂਗੀ, ਤੇ ਇੱਥੋਂ ਤੱਕ ਆਹ ਵਾਲੇ ਪਾਸੇ ਹੋ ਜੂਗੀ, ਤੇ ਇਹ ਜਰਾਬ ਬਣ ਜੂਗੀ। ਇਹਨੂੰ ਬੂਟ ਕਹਿ ਸਕਦੇ ਹਾਂ ਜੀ, ਜਰਾਬ ਨਹੀਂ ਕਹਿ ਸਕਦੇ। ਜਰਾਬ ਤਾਂ ਗੂਠੇ ਵਾਲੀ ਹੁੰਦੀ ਹੈ ਤੇ ਇਹ ਸਿੱਧੀ ਬੂਟ ਟਾਈਪ ਹੀ ਬਣੂਗੀ। ਤੇ ਇੱਕ ਜਰਾਬ ਆਪਾਂ ਕਰ ਲਈ ਹੈ ਜੀ ਸਿਲਾਈ, ਤੇ ਇੱਕ ਰਹਿ ਗਈ ਹੈ, ਉਹ ਆਪਾਂ ਕਰਦੇ ਹਾਂ ਸਿਲਾਈ। ਤੇ ਦਾਲ ਧਰਨੀ ਜੀ ਆਪਾਂ ਕੱਦੂ ਦੀ, ਚੀਰ ਕੇ ਹਟੇ ਹਾਂ। ਤੇ ਲਾਈਟ ਵੀ ਹੁਣੇ ਆਈ ਹੈਗੀ। ਇਸ ਨੂੰ ਗੰਢਾ ਗ੍ਰਾਈਂਡ ਕਰ ਲਿਆ ਤੇ ਤੜਕਾ ਲਾਉਣਾ ਜੀ ਆਪਾਂ ਦਾਲ ਨੂੰ। ਹੋਰ ਵਧੀਆ ਜੀ, ਠੀਕ ਠਾਕ ਹੈ। ਤੇ 5:30 ਦਾ ਹੋ ਗਿਆ ਜੀ ਟਾਈਮ, ਤੇ ਬਣਾਉਂਦੇ ਸਬਜ਼ੀ, ਫਿਰ ਮਿਲਦੇ ਹਾਂ ਤੁਹਾਨੂੰ। ਠੀਕ ਹੈ ਜੀ।
ਆਪਾਂ ਖਾਂਦੇ ਹਾਂ ਜੀ ਰੋਟੀ, ਆ ਜਾਓ ਤੁਸੀਂ ਵੀ ਖਾ ਲਓ। ਸਹਿਜ ਐਂ ਬੈਠਦਾ ਹੁੰਦਾ ਤੇ ਅਸੀਂ ਥੱਲੇ ਬੈਠ ਕੇ ਖਾਂਦੇ ਹੁੰਦੇ ਰੋਟੀ। ਤੁਹਾਡੇ ਭਾਜੀ ਬੈਠੇ ਆ। ਲੱਸੀ ਤੇ ਕੱਦੂ ਦੀ ਦਾਲ ਤੇ ਦਹੀਂ ਤੇ ਸਲਾਦ।
ਠੰਡਾ ਪਾਣੀ।
ਇੱਧਰ ਰੋਟੀਆਂ ਜੀ ਤੇ ਪਾਣੀ ਠੰਡਾ। ਤੇ ਆ ਜਾਓ, ਆਪਾਂ ਖਾਂਦੇ ਹਾਂ ਜੀ ਸਾਰੇ।
ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
8 ਵੱਜ ਗਏ ਜੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਆਪਾਂ ਰੋਟੀ ਵਾਹਵਾ ਲੇਟ ਖਾਂਦੇ ਹੁੰਦੇ ਆ। ਅੱਜ ਸਹਿਜ ਦੀ ਫੇਵਰਟ ਹੈ ਜੀ ਸਬਜ਼ੀ ਕੱਦੂ।
ਅੱਜ ਮੈਂ ਵੱਧ ਰੋਟੀ ਖਾਣੀ, ਦੋ ਨਾਲ। ਦੇ ਰੋਟੀ ਦੇ।
ਚਲੋ ਜੀ, ਫਿਰ ਆਪਾਂ ਖਾ ਲਈਏ ਜੀ ਰੋਟੀ। ਮਿਲਦੇ ਹਾਂ ਤੁਹਾਨੂੰ ਥੋੜ੍ਹੇ ਚਿਰ 'ਚ। ਤੇ ਆ ਜਾਓ, ਤੁਸੀਂ ਵੀ ਖਾ ਲਓ ਰੋਟੀ। ਆਪਾਂ ਲੇਟ ਤਾਂ ਖਾਂਦੇ ਹੁੰਦੇ ਜੀ, ਆਪਾਂ ਨੂੰ ਨਾ ਆਦਤ ਹੀ ਬਣੀ ਹੋਈ ਆ, ਜਲਦੀ ਰੋਟੀ ਨਹੀਂ ਖਾਂਦੇ ਆਪਾਂ। ਪਹਿਲਾਂ ਉੱਥੋਂ ਦੁਕਾਨ 'ਤੇ ਹੁੰਦੇ ਸੀਗੇ ਤੇ ਫਿਰ ਇੱਧਰ ਲੇਟ ਆਉਂਦੇ ਸੀ, ਫਿਰ ਬਣਾਉਂਦੇ ਕਰਦੇ ਰੋਟੀ ਟਾਈਮ ਲੱਗ ਜਾਂਦਾ ਤੇ ਫਿਰ ਹੁਣ ਉਵੇਂ ਆਦਤ ਬਣ ਗਈ, ਹੁਣ ਲੇਟ ਹੀ ਖਾ ਲੈਂਦੇ ਹਾਂ। ਹੁਣ ਮੈਂ ਬਸ 6:45 ਵਜੇ ਵੜੀ ਸੀ ਰਸੋਈ 'ਚ, ਸਬਜ਼ੀ ਬਣਾ ਲਈ, ਸਲਾਦ ਕੱਟ ਲਿਆ ਤੇ ਸਬਜ਼ੀ ਬਣਦੀ ਬਣਦੀ ਆਪਾਂ ਰੋਟੀ ਲਾ ਲਈ। ਆਟਾ ਆਪਾਂ ਸੁਬਾਹ ਹੀ ਗੁੰਨ ਲੈਂਦੇ ਹੁੰਦੇ ਹਾਂ।
ਮੈਨੂੰ ਮਿਰਚਾਂ ਵੱਧ ਲੱਗੀਆਂ।
ਡੈਡੀ ਵੀ ਕਹਿੰਦੇ ਸਬਜ਼ੀ 'ਚ ਮਿਰਚਾਂ ਥੋੜ੍ਹੀਆਂ ਹੀ ਵੱਧ ਪਾਈਆਂ, ਚੱਲ ਕੋਈ ਨਹੀਂ। ਤੇ ਉੱਦਾਂ ਮੈਂ ਮਲਾਈ ਵੀ ਪਾਈ ਆ।
ਵੱਧ ਵੱਧ।
ਤੇ ਹੁਣ ਖਾਂਦੇ ਹਾਂ ਜੀ ਫਿਰ ਆਪਾਂ ਰੋਟੀ। ਆ ਜਾਓ, ਤੁਸੀਂ ਵੀ ਖਾ ਲਓ। ਤੇ ਦੁੱਧ ਰਹਿ ਗਿਆ ਗਰਮ ਕਰਨ ਵਾਲਾ, ਉਹ ਆਪਾਂ ਕਰਦੇ ਹਾਂ ਫਿਰ ਠਹਿਰ ਕੇ।
ਹਾਂਜੀ, ਚਲੋ ਦੇ ਆਪਾਂ ਬਲੌਗ the and ਤੇ ਮਿਲਦੇ ਹਾਂ ਜੀ ਕਿਸੇ ਬਲੌਗ ਨਾਲ। ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਸਾਡੀਆਂ ਕਿਹੋ ਜਿਹੀਆਂ ਲੱਗਦੀਆਂ। ਸਵੇਰ ਦੇ ਹੋ ਗਏ ਜੀ ਕੰਮ, ਕੱਪੜੇ ਧੋਤੇ ਗਏ ਆ, ਸਹਿਜ ਗਿਆ ਸਕੂਲ। ਤੇ ਅੱਜ ਆਪਾਂ ਵੀ ਵੱਢਦੇ ਆ ਜੀ ਕਣਕ, ਤੁਹਾਨੂੰ ਦਿਖਾਵਾਂਗੇ। ਹਾਲੇ ਤਾਂ ਗਏ ਹੋਏ ਆ ਖੇਤ। ਬਾਕੀ ਵਧੀਆ, ਆਸ ਕਰਦੇ ਭੈਣ ਵਧੀਆ ਠੀਕ ਠਾਕ ਹੋ। ਸ਼ੁਰੂ ਤੋਂ ਐਂਡ ਵੀਡੀਓ ਜ਼ਰੂਰ ਵੇਖਿਆ ਕਰੋ। ਵੇਖਦੇ ਤਾਂ ਜੀ ਤਾਂ ਵੀਡੀਓ ਤੇ ਸਬਸਕ੍ਰਾਈਬ ਬਹੁਤ ਕਰਿਆ ਜੀ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ, ਲਾਈਕ ਵੀ ਕਰ ਦਿਆ ਕਰੋ ਜੀ। ਠੀਕ ਹੈ, ਬਹੁਤ ਸਪੋਰਟ ਦੀ ਲੋੜ ਆਈ ਤੁਹਾਡੇ ਦੀ, ਸਪੋਰਟ ਕਰਿਆ ਕਰੋ ਜੀ ਇਹਦੀ ਭੈਣ ਨੂੰ। ਪਿਆਰ ਸਤਿਕਾਰ ਬਹੁਤ ਮਿਲ ਰਿਹਾ ਜੀ, ਹੋਰ ਵੀ ਹੌਸਲਾ ਅਫਜ਼ਾਈ ਦੀ ਲੋੜ ਆ ਜੀ। ਤੁਹਾਡੇ ਸਦਕਾ ਹੀ ਆਪਾਂ ਇੱਥੋਂ ਤਾਈਂ ਆਏ ਹਾਂ ਤੇ ਗਾਂਹ ਵੀ ਤੁਹਾਡੇ ਪਿਆਰ ਸਤਿਕਾਰ ਦੀ ਲੋੜ ਆ ਜੀ। ਚਲੋ ਜੀ, ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ। ਸਤਿ ਸ਼੍ਰੀ ਅਕਾਲ ਜੀ।